ਮਾਤਾ ਨੈਣਾ ਦੇਵੀ ਸੇਵਾ ਦਲ ਅਤੇ ਪਿੰਡ ਸੁਨੇਤ ਜ਼ਿਲ੍ਹਾ ਲੁਧਿਆਣਾ ਦੀ ਸੰਗਤ ਦੇ ਵੱਲੋਂ 14ਵਾਂ ਅਲੱਗ-ਅਲੱਗ ਪਕਵਾਨਾਂ ਦਾ ਵਿਸ਼ਾਲ ਭੰਡਾਰਾ ਸਾਵਨ ਅਸ਼ਟਮੀ ਨਵਰਾਤਰਿਆਂ ਦੇ ਦੌਰਾਨ ਪਿੰਡ ਰਾਮਪੁਰ ਜੱਜਰ ਦੇ ਨਜ਼ਦੀਕ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ 150 ਦੇ ਕਰੀਬ ਸੇਵਾਦਾਰ 24 ਘੰਟੇ ਸੇਵਾ ਵਿੱਚ ਲੱਗੇ ਰਹਿੰਦੇ ਹਨ। ਲੰਗਰ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਸਵੇਰ ਦੇ ਸਮੇਂ ਚਾਹ, ਦੁੱਧ, ਪਕੌੜੇ, ਬ੍ਰੈਡ, ਮੱਠੀਆਂ, ਦੁਪਹਿਰ ਦੇ ਭੋਜਨ ਵਿੱਚ ਦਾਲ, ਕੜ੍ਹੀ, ਛੋਲੇ, ਹਰੀ ਸਬਜ਼ੀ, ਮਟਰ ਪਨੀਰ, ਮਲਾਈ ਕੋਫਤਾ, ਤੰਦੂਰੀ ਰੋਟੀ, ਮੰਡਾ, ਸਲਾਦ ਅਤੇ ਵਿਸ਼ੇਸ਼ ਤਰ੍ਹਾਂ ਦਾ ਅਚਾਰ। ਇਸੇ ਤਰ੍ਹਾਂ ਮਿੱਠੇ ਪਕਵਾਨਾਂ ਦੇ ਵਿੱਚ ਖੀਰ, ਹਲਵਾ, ਜਲੇਬੀਆਂ, ਕੁਲਫੀਆਂ ਆਦਿ ਬਣਾਈਆਂ ਜਾਂਦੀਆਂ ਹਨ। ਉਹਨਾਂ ਨੇ ਦੱਸਿਆ ਕਿ ਸੰਗਤ ਨੂੰ ਸਨੈਕਸ ਦੇ ਵਿੱਚ ਮਨਚੂਰੀਅਨ, ਟਿੱਕੀ, ਨਿਊਡਲ, ਪੋਪਕਾਰਨ ਆਦਿ ਪਰੋਸੇ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਸਾਵਨ ਅਸ਼ਟਮੀ ਨਵਰਾਤਰਿਆਂ ਨੂੰ ਲੈ ਕੇ ਸਾਡੇ ਸਾਰੇ ਸੇਵਾਦਾਰਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ ਅਤੇ ਲੰਗਰ ਤੋਂ ਇੱਕ ਦੋ ਦਿਨ ਪਹਿਲਾਂ ਆ ਕੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਅਤੇ ਹੁਣ ਦਿਨ ਰਾਤ ਸੇਵਾ ਵਿੱਚ ਲੱਗੇ ਰਹਿੰਦੇ ਹਨ। ਉਹਨਾਂ ਨੇ ਦੱਸਿਆ ਕਿ ਸਾਡੇ ਲੰਗਰ ਦੇ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਵੀ ਸੇਵਾ ਕਰ ਰਹੀਆਂ ਹਨ। ਹੋਰ ਕੀ ਜਾਣਕਾਰੀ ਸਾਂਝੀ ਕੀਤੀ ਲੰਗਰ ਪ੍ਰਬੰਧਕਾਂ ਨੇ, ਆਓ ਸੁਣਦੇ ਹਾਂ ਅਮਰੀਕ ਸਿੰਘ ਪੰਮੀ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ।
ਮੇਰਾ ਨਾਮ ਬਲਜੀਤ ਸਿੰਘ ਜੀ, ਜੈ ਮਾਤਾ ਦੀ। ਸਾਡਾ ਜੀ 14ਵਾਂ ਲੰਗਰ ਹੈ ਇਹ, 14 ਸਾਲ ਹੋ ਗਏ ਜੀ ਸਾਨੂੰ ਲੰਗਰ ਲਗਾਤਾਰ ਲਾਉਂਦੇ ਨੂੰ।
ਕਿਹੜੀ ਕਮੇਟੀ ਹੈ?
ਜੈ ਮਾਂ ਨੈਣਾ ਦੇਵੀ ਸੇਵਾ ਦਲ ਤੋਂ ਜੀ, ਪਿੰਡ ਸੁਨੇਤ ਲੁਧਿਆਣੇ ਤੋਂ।
ਕਿੰਨੇ ਬੰਦੇ ਤੁਹਾਡੇ ਕੰਮ ਕਰਦੇ ਇੱਥੇ?
ਸਾਡੇ ਮੈਂਬਰ 11 ਨੇ ਜੀ, ਬਾਕੀ ਨਾਲ ਸਾਡੇ ਹੋਰ ਸੰਗਤ ਆਉਂਦੀ ਹੈ ਜੀ।
ਕਿੰਨੀ ਕੁ ਸੰਗਤ ਹੈ?
ਸੰਗਤ ਇੱਥੇ 100 150 ਸੰਗਤ ਆ ਹਾਂਜੀ।
100 150 ਬੰਦਾ। ਕਿੰਨੇ ਦਿਨ ਲੰਗਰ ਚੱਲਦਾ ਤੁਹਾਡਾ?
ਇਹ ਸਾਡਾ 3 ਦਿਨ ਦਾ ਲੰਗਰ ਹੈ ਜੀ।
3 ਦਿਨ?
ਹਾਂਜੀ।
ਠੀਕ ਹੈ। ਤੇ ਕਿਆ ਕਿਆ ਪਕਵਾਨ ਬਣਾ ਕੇ ਦਿੰਦੇ ਤੁਸੀਂ?
ਸਾਡੇ ਜੀ ਕੜੀ ਚੌਲ, ਪੂੜੀਆਂ, ਛੋਲੇ, ਬਾਕੀ ਸਨੈਕਸ ਚੱਲਦਾ ਜੀ।
ਸਨੈਕਸ ਕੀ ਕੀ ਹੁੰਦਾ?
ਪਕੌੜੇ ਚੱਲਦੇ ਆ ਜੀ, ਮਨਚੂਰੀਅਨ, ਨਿਊਡਲ। ਹਾਂਜੀ।
ਸਵੇਰ ਦਾ ਕੀ ਹੈ? ਸਵੇਰ ਦਾ ਬ੍ਰੇਕਫਾਸਟ ਕੀ ਹੈ ਤੁਹਾਡਾ?
ਸਵੇਰ ਦਾ ਜੀ ਆਲੂ ਵਾਲੇ ਪਰੌਂਠੇ ਜੀ ਦਹੀਂ ਨਾਲ, ਬਾਕੀ ਹਾਂਜੀ ਆਲੂ ਫਿੰਗਰ, ਪਕੌੜੇ ਬਣਦੇ ਆ।
ਦੁਪਹਿਰ ਵਾਸਤੇ?
ਦੁਪਹਿਰ ਵਾਸਤੇ ਜੀ ਪੂੜੀਆਂ ਛੋਲੇ ਹੁੰਦੇ ਆ।
ਅੱਛਾ।
ਹਾਂਜੀ, ਖੀਰ ਪੂੜਾ ਹੁੰਦਾ ਜੀ।
ਸ਼ਾਮ ਦਾ?
ਬਾਕੀ ਫੁਲਕਾ, ਦਾਲ ਫੁਲਕਾ ਜੀ।
ਸ਼ਾਮ ਨੂੰ?
ਸ਼ਾਮ ਨੂੰ ਵੀ ਇੱਦਾਂ ਹੀ ਆ ਜੀ।
ਸ਼ਾਮ ਨੂੰ ਵੀ?
ਹਾਂਜੀ ਹਾਂਜੀ।
ਹੋਰ ਵੀ ਤੁਹਾਡਾ ਕੋਈ ਸਬਜ਼ੀਆਂ ਹੋਰ ਫਾਲਤੂ ਤਾਂ ਨਹੀਂ?
ਬਾਕੀ ਮਿੱਠੇ 'ਚ ਖੀਰ ਹੁੰਦੀ ਹੈ ਜੀ, ਜਲੇਬੀ ਹੁੰਦੀ ਹੈ ਜੀ।
ਠੀਕ ਹੈ।
ਬਾਕੀ ਆਈਸਕ੍ਰੀਮ, ਕੁਲਫੀ, ਹਾਂਜੀ, ਬਾਕੀ ਸਾਰੇ ਸਾਡੇ ਮੈਂਬਰ ਸਾਥੀ ਆ।
ਤੁਹਾਡੇ ਸਾਰੇ ਸਾਥੀ ਕੁਲਫੀ ਵੀ ਹੁੰਦੀ ਹੈ?
ਹਾਂਜੀ ਹਾਂਜੀ।
ਠੀਕ ਹੈ। ਤੇ
ਭਾਈ ਤਿੰਨ ਚਾਰ ਆਉਂਦੇ ਜੀ ਸਾਡੇ ਨਾਲ।
ਤਿੰਨ ਚਾਰ।
ਹਾਂਜੀ, ਬਾਕੀ ਅਸੀਂ ਜਿੰਨੇ ਮੁੰਡੇ ਨਾਲ ਆਉਂਦੇ ਆ ਉਹ ਨਾਲ ਸੇਵਾ ਕਰਾਉਂਦੇ ਆ ਜੀ। ਨਾਲ ਸੇਵਾ। ਪਿੰਡ ਸੁਨੇਤ ਆ ਜੀ, ਲੁਧਿਆਣੇ ਤੋਂ।
ਸੁਨੇਤਾ ਲੁਧਿਆਣਾ।
ਹਾਂਜੀ।
ਇਹ ਕਿੱਥੇ ਕੁ ਪੈਂਦਾ?
ਉੱਚਾ ਪਿੰਡ ਸੁਨੇਤ।
ਉੱਚਾ ਪਿੰਡ ਸੁਨੇਤ ਜੀ, BRS ਨਗਰ ਕੋਲ ਪੈਂਦਾ ਜੀ।
ਫਿਰੋਜ਼ਪੁਰ ਰੋਡ ਤੇ।
ਹਾਂਜੀ।
ਫਿਰੋਜ਼ਪੁਰ ਰੋਡ ਤੇ।
ਹਾਂਜੀ ਹਾਂਜੀ।
ਜਿਹੜੀ ਛਕ ਰਹੀ ਹੈ?
ਸੰਗਤ ਆ ਜੀ, ਹੁਣ ਨਰਾਤੇ ਚੱਲਦੇ ਆ, ਸੰਗਤ ਬਹੁਤ ਆ ਰਹੀ ਹੈ, ਅਣਗਿਣਤੀ ਆ ਰਹੀ ਹੈ ਸੰਗਤ, ਵਧੀਆ ਲੰਗਰ ਚੱਲ ਰਿਹਾ ਜੀ।
ਅੱਜ ਕਾਹਦਾ ਕਾਹਦਾ ਲਾਇਆ?
ਅੱਜ ਸਵੇਰੇ ਲਾਇਆ ਜੀ ਆਪਣਾ ਪਕੌੜਿਆਂ ਦਾ ਲਾਇਆ ਸੀਗਾ ਜੀ, ਚਾਹ ਪਕੌੜਾ, ਉਸ ਤੋਂ ਬਾਅਦ ਨਿਊਟਰੀ ਕੁਲਚਾ ਲਾਇਆ ਹੋਇਆ ਜੀ, ਤੇ ਬਾਕੀ ਲੰਗਰ ਉਹ ਤਿਆਰ ਹੋ ਰਿਹਾ ਜੀ।
ਠੀਕ।
ਅੱਗੇ।
ਕੀ ਨਾਮ ਜੀ?
ਵਿਜੇ ਕੁਮਾਰ ਜੀ।
ਕਿਹੜੀ ਕਮੇਟੀ ਤੋਂ?
ਮਾਂ ਨੈਣਾ ਦੇਵੀ ਸੇਵਾ ਦਲ।
ਤੁਸੀਂ ਲੰਗਰ ਲਾਇਆ, ਕਿਹੜੀ ਜਗ੍ਹਾ ਲੰਗਰ ਲਾਇਆ ਇਸ ਟਾਈਮ?
ਪਿੰਡ ਜੱਜਰ ਰਾਮਪੁਰ, ਜ਼ਿਲ੍ਹਾ ਅਨੰਦਪੁਰ ਜੀ।
ਕਿੰਨੇ ਦਾ ਲੰਗਰ ਚੱਲੂਗਾ ਇਹ? ਲੰਗਰ?
ਕਿੰਨਵਾਂ ਲੰਗਰ ਹੈ ਤੁਹਾਡਾ?
14ਵਾਂ ਲੰਗਰ ਹੈ ਜੀ, 14ਵਾਂ।
ਇੱਥੇ ਕੀ ਕੁਝ ਬਣਦਾ ਹੈ?
ਅਤੇ ਜੋ ਵੀ ਆਈਟਮ ਸਾਰੀ ਵੈਰਾਈਟੀ ਬਣਦੀ ਹੈ ਜੀ, ਨਿਊਡਲ ਸਨੈਕਸ ਤੋਂ ਲੈ ਕੇ ਰੋਟੀ, ਪੂੜੀ, ਛੋਲੇ, ਕੜੀ ਚੌਲ, ਸਭ ਕੁਝ ਬਣਦਾ ਜੀ। ਮਾਤਾ ਦੀ ਕਿਰਪਾ ਨਾਲ ਜੋ ਮਾਤਾ ਦੇਈ ਜਾਂਦੇ ਬਣਾਈ ਜਾਂਦੇ ਆ ਜੀ।
ਠੀਕ ਹੈ। ਤੇ ਤੁਹਾਡੇ ਕੋਲ?
ਸਾਡੇ ਕੋਲ ਦੇਖੋ ਸੇਵਾ, ਦੇਖੋ ਸੇਵਾ ਦਾ ਕਿੰਨੇ ਬੰਦੇ, 150, 150, 100 150 ਬੰਦਾ ਮੰਨ ਕੇ ਚੱਲੋ, ਜ਼ਿਆਦਾ ਹੀ ਹੋਊਗਾ।
100 150।
ਹਾਂ, ਸਵੇਰ ਸ਼ਾਮ ਤੱਕ। ਤੇ ਸਾਰੀ ਰਾਤ ਚਾਹ ਚੱਲਦੀ ਹੈ ਜੀ।
ਸਾਰੀ ਰਾਤ ਚਾਹ ਚੱਲਦੀ ਹੈ?
ਹਾਂਜੀ।
ਹਾਂਜੀ ਹਾਂਜੀ।
ਲੰਗਰ ਰਾਤ ਨੂੰ 10 11 ਵਜੇ ਤੱਕ, ਜਿੰਨੇ ਵਜੇ ਤੱਕ ਸਾਡੇ ਕੋਲ ਸਮਾਪਤ ਨਹੀਂ ਹੁੰਦਾ, ਚੱਲਦਾ ਜੀ।
11 ਵਜੇ ਤੱਕ। ਠੀਕ।
ਹਲਵਾਈ ਛੇ ਸੱਤ ਹੈਗੇ ਜੀ।
ਹੋਰ ਸੰਗਤ ਕਿਹੜੀ ਹੈ?
ਮਹਿਲਾ ਕਿੰਨੀ?
ਸੰਗਤ ਹੈ, ਮਹਿਲਾ ਹੈਗੀਆਂ 80 90, 80 90 ਦੇ ਹੈਗੀਆਂ ਜੀ।
ਸਾਰੇ ਮੈਂਬਰਾਂ ਦੀ ਫੈਮਿਲੀ ਹੈਗੀ ਆਪਣੀ।
ਸਾਰੀ ਫੈਮਿਲੀ ਹੈ, ਸਾਰੀ ਫੈਮਿਲੀ।
ਫੈਮਿਲੀ ਹੈ, ਭਤੀਜੇ, ਵਾਈਫ।
ਸਾਰੀ ਫੈਮਿਲੀ ਨੂੰ ਵੀ ਕੰਮ ਕਰਦੇ ਆ ਜੀ ਇੱਥੇ।
ਕਿੰਨੀ ਕੁ ਸੰਗਤ ਆ ਰਹੀ ਹੈ ਮੱਥਾ ਟੇਕਣ?
ਸੰਗਤ ਬਹੁਤ ਸੰਗਤ ਆ ਰਹੀ ਹੈ ਜੀ, ਬਹੁਤ ਚੰਗਾ ਰਿਸਪੌਂਸ ਹੈ ਜੀ।
ਸਾਡੇ ਨਾਲ ਆਈ ਸਾਰੀ ਫੈਮਿਲੀ ਆ, ਬੱਚੇ ਨੇ। ਮਾਂ ਨੈਣਾ ਦੇਵੀ ਦਾ।
ਸਾਡੇ ਦਰਬਾਰ ਕੀ
ਕੀ ਰਾਸ਼ੀ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜੀ ਸਰ, ਮੇਰਾ ਨਾਮ ਪਰਮਿੰਦਰ ਕੌਰ, ਅਸੀਂ ਸੁਨੇਤ ਪਿੰਡ ਤੋਂ ਆਏ ਆ ਜੀ, ਲੁਧਿਆਣਾ।
ਇਹ ਲੰਗਰ ਲਾਇਆ ਗਿਆ, ਕਿੰਨਾ ਲੰਗਰ ਖਾਧਾ ਜੀ?
ਜੀ, ਇਹ 14ਵਾਂ ਲੰਗਰ ਆ ਜੀ ਇਹ।
ਕਿੰਨੇ ਕੁ ਖੁਸ਼ਹਾਲ ਹੋ ਸੰਗਤ ਅੱਜ?
ਬਹੁਤ ਜ਼ਿਆਦਾ ਜੀ, ਹਾਂਜੀ, ਸਾਰੀ ਸੰਗਤ ਨੂੰ ਬਹੁਤ, ਮਤਲਬ ਕਿ ਸੇਵਾਦਾਰੀ ਬਹੁਤ ਉਤਸ਼ਾਹ ਆ ਸਾਡਾ, ਅਸੀਂ ਕਿ ਲੰਗਰ ਲਾਏ ਆ ਜੀ, ਸਹਿਯੋਗ ਨਾਲ।
ਵਾਸਤੇ ਲੰਗਰ ਲੱਗਦਾ ਤੁਹਾਡਾ?
ਹਾਂਜੀ।
ਕਿੰਨੇ ਦਿਨ ਵਾਸਤੇ ਲੱਗਦਾ?
ਅਸੀਂ ਸਾਡੇ ਤੇ 2 ਦਿਨ ਦਾ ਲੰਗਰ, 3 ਦਿਨ ਦਾ ਲੰਗਰ ਆ, 3 ਦਿਨ ਦਾ ਲੰਗਰ ਆ।
3 ਦਿਨ ਦਾ ਲੰਗਰ।
ਹਾਂਜੀ।
ਕਿੰਨੇ ਕੁ ਸੇਵਾਦਾਰ ਹੈ ਟੋਟਲ?
ਸੇਵਾਦਾਰ ਜੀ ਜਿੰਨੇ ਵੀ ਸਾਡੇ ਨਾਲ ਹੈ, ਸਾਰੇ ਸੇਵਾਦਾਰੀ ਆ ਜੀ। ਸਾਡੇ ਕੋਲ 100 ਬੰਦਾ ਤਾਂ ਹੈਗਾ ਹੀ ਆ।
100 ਬੰਦਾ ਲੇਡੀਜ਼ ਪਾ ਕੇ ਕਿ ਅਲੱਗ?
ਲੇਡੀਜ਼ ਪਾ ਕੇ ਜੀ, ਹਾਂਜੀ, ਲੇਡੀਜ਼ ਪਾ ਕੇ, ਹਾਂਜੀ।
ਤੇ ਕਿੰਨੇ ਕੁ ਸੰਗਤ ਲੰਗਰ ਛਕ ਰਹੀ ਹੈ?
ਲੰਗਰ ਕਿੰਨਾ ਕੁ ਚੱਲ ਰਿਹਾ ਤੁਹਾਡਾ? ਕਿੰਨੇ ਕੁ ਛਕ ਰਹੀ ਲੰਗਰ?
ਲੰਗਰ ਤਾਂ ਜੀ ਚੱਲੀ ਜਾਂਦਾ ਸਾਡਾ ਬਹੁਤ ਸਾਰਾ, ਸਵੇਰ ਦਾ ਹੀ ਚੱਲੀ ਜਾਂਦਾ।
ਕੋਈ ਅੰਦਾਜ਼ਾ ਹੈ ਕਿੰਨੀ ਟੋਟਲ?
ਹਾਂਜੀ, ਕੋਈ ਅੰਦਾਜ਼ਾ ਜੀ ਨਹੀਂ, ਖੁੱਲ੍ਹਾ ਹੀ ਹੈ ਜੀ ਸਾਡਾ ਤਾਂ।
ਬਣੀ ਜਾਂਦਾ।
ਬਣਾਈ ਜਾਂਦੇ ਅਸੀਂ ਜੀ, ਨਾਲ ਦੀ ਨਾਲ ਚਲਾਈ ਜਾਂਦੇ ਆ।
ਕੀ ਕੁਝ ਬਣਾਉਂਦੇ ਤੁਸੀਂ ਇੱਥੇ?
ਹਾਂਜੀ।
ਕੀ ਕੁਝ ਬਣਾਉਂਦੇ?
ਬ੍ਰੈਡ ਪਕੌੜਾ ਸਵੇਰੇ ਸੀਗਾ, ਹੁਣ ਨਿਊਟਰੀ ਕੁਲਚਾ ਲਗਾਇਆ ਹੈ। ਉਸ ਤੋਂ ਬਾਅਦ ਪੂੜੀਆਂ ਛੋਲੇ ਬਣਨੀ ਹੈ, ਨਿਊਡਲ, ਬਰਗਰ, ਗੋਲ ਗੱਪੇ। ਹੁਣ ਤੀਸਰੇ ਦਿਨ ਆਈਸਕ੍ਰੀਮ ਦਾ ਲੰਗਰ ਹੈ।
ਹਾਂਜੀ, ਨਾਲ ਫੁਲਕੇ ਆ, ਨਾਲ ਸਾਡੇ ਮਤਲਬ ਕਿ ਦਾਲ ਸਬਜ਼ੀ ਵੀ ਤੇ ਫੁਲਕਾ ਹੈਗਾ ਵਾ ਜੀ।
ਮਟਰ ਪਨੀਰ।
ਮਟਰ ਪਨੀਰ ਹੈਗਾ।